ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਠੀਕ ਠਾਕ ਹੋ? ਗੁੱਡ ਮਾਰਨਿੰਗ ਤੇ ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਆਪਾਂ ਅੱਜ ਛੇ ਵਜੇ ਉੱਠ ਖੜੇ ਸੀਗੇ ਮੈਨੂੰ ਲੱਗਦਾ ਹਨ, ਘਰਦੇ ਕੰਮ ਕੁਮ ਕਰਕੇ। ਤੇ ਜੇ ਕਿਸੇ ਨੂੰ ਦੁੱਧ ਦੀ ਲੋੜ ਹੋਵੇ, ਦੁੱਧ ਸਾਡੇ ਤੋਂ ਲੈ ਸਕਦਾ ਹੈਗਾ, ਸਾਡੇ ਘਰ ਦੁੱਧ ਹੈਗਾ। ਲੱਸੀ ਨਹੀਂ ਪਰ ਅਸੀਂ ਕਿਸੇ ਨੂੰ ਦਿੰਦੇ, ਦੁੱਧ ਜ਼ਰੂਰ ਦੇਵਾਂਗੇ, ਠੀਕ ਹੈ ਜੀ। ਤੇ ਨਾਲੇ ਪਸ਼ੂਆਂ ਨੂੰ ਗੋਹਾ ਗੋਹਾ ਚੱਕ ਜਿਆ ਕਰੋ, ਲੱਸੀ ਲੈ ਜਿਆ ਕਰੋ, ਹੈਂ, ਤੇ ਦੁੱਧ ਵੀ ਲੈ ਜਿਆ ਕਰੋ। ਚਲੋ ਕੋਈ ਨਹੀਂ, ਗੋਹਾ ਚੱਕਣਾ ਪੈਣਾ ਪਰ। ਫਿਰ ਮੈਂ ਘਰ ਵਾਲੀ ਨਾਲ ਬਣਾਈਆਂ ਰੋਟੀਆਂ, ਤੇ ਰੋਟੀਆਂ ਬਣਾਉਂਦੇ ਬਣਾਉਂਦੇ ਆਪਾਂ ਗੱਲ ਕਰਦੇ ਸੀ, ਮੈਂ ਕਿਹਾ ਹੁਣ ਪਾਥੀਆਂ ਮੁੱਕਣੇ ਵਾਲੀਆਂ ਆਈਆਂ, ਗੋਹਾ ਗੋਹਾ ਪਥਾਣਾ ਪੈਣਾ ਲੋਕਾਂ ਤੋਂ, ਆਪਾਂ ਲੱਸੀ ਦੇ ਕੇ ਗੋਹਾ ਪਥਾ ਲਿਆ ਕਰਾਂਗੇ, ਹਨਾ, ਇੱਦਾਂ ਹੋ ਸਕਦੀ ਹੈ। ਮੈਂ ਕਿਹਾ ਚੱਲ ਦੇਖ ਲੈਂਦੇ ਇੱਦਾਂ ਕਰਕੇ। ਤੇ ਆਪਾਂ ਬੰਨ੍ਹ ਕੇ ਪਰਨਾ ਤੇ ਆਪਾਂ ਪਹੁੰਚ ਗਏ ਜੀ ਬੰਗਿਆਂ ਸ਼ਹਿਰ। ਬੰਗਿਆਂ ਸ਼ਹਿਰ ਆਪਾਂ ਜਾਣਾ ਸੀ ਦਵਾਈ ਲੈਣ ਮੈਡਮ ਦੀ ਥੋੜ੍ਹੀ ਜਿਹੀ, ਮੈਡਮ ਦੇ ਸੱਟ ਲੱਗ ਗਈ ਤੇ ਮੋਟਰਸਾਈਕਲ ਪੈਂਚਰ ਹੋਈ ਜਾਂਦਾ ਸੀ ਰੋਜ਼, ਹਵਾ ਨਿਕਲ ਜਾਂਦੀ ਸੀ। ਮੈਂ ਕਿਹਾ ਚੱਲ ਚੈੱਕ ਕਰਾ ਦਿੰਦੇ ਹਾਂ। ਆਪੇ ਆਪਾਂ ਪਹੁੰਚ ਗਏ ਪਿੰਕੇ ਬਾਈ ਕੋਲ। ਇਹ ਹੈ ਜੀ ਮੋਟਰਸਾਈਕਲਾਂ ਦੇ ਟਾਇਰਾਂ ਦਾ ਡਾਕਟਰ, ਘੈਂਟ ਬੰਦਾ ਇਹ, ਪੀਜ਼ਾ ਹਟ ਦੇ ਬਿਲਕੁਲ ਸਾਹਮਣੇ। ਤੇ ਇਹਦੇ ਕੋਲ ਕਰਾਈ ਚੈੱਕ ਹਵਾ ਹੁਵਾ। ਮੈਂ ਕਿੱਦਾਂ? ਕਹਿੰਦਾ ਐਨ ਓਕੇ ਆ, ਜਾ ਹੁਣ ਤੂੰ, ਜੇ ਹੁਣ ਘਟੀ ਕਹਿੰਦਾ ਫੇਰ ਮੇਰੇ ਕੋਲ ਆਈ। ਮੈਂ ਕਿਹਾ ਚੱਲ ਤੂੰ ਵੀ ਪ੍ਰਦੁਮਨ ਡਾਕਟਰ ਬਣ ਜਾਂਦਾ ਕਾਕਾ। ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਹੁਣ ਪ੍ਰੀਤ ਟਰੈਵਲ ਆਪਣਾ ਦਫ਼ਤਰ ਆ। ਤੇ ਫੇਰ ਦੁਬਾਰਾ ਜਾਣਾ ਪੈ ਗਿਆ ਕਿਉਂਕਿ ਦਵਾਈ ਤਾਂ ਭੁੱਲ ਗਏ ਚੇਤਾ, ਮੈਡਮ ਲਈ ਦਵਾਈ ਲਿਆਉਣੀ ਸੀਗੀ। ਤੇ ਆਪਾਂ ਪਹੁੰਚ ਗਏ ਜੀ ਮੈਡੀਕਲ ਸਟੋਰ ਘਾਗੋ ਵਾਲਿਆਂ ਦੇ, ਤੇ ਉੱਥੇ ਮੈਡਮ ਨੂੰ ਫੜਾ ਕੇ ਦਵਾਈ ਤੇ ਆਪਾਂ ਪਹੁੰਚ ਗਏ ਜੀ ਕਚਹਿਰੀਆਂ। ਇੰਦਰਜੀਤ ਲੰਬੜਦਾਰ ਦੇਖ ਲਓ, ਹੈ ਇਹਨੂੰ ਕੋਈ ਭੋਰਾ ਅਕਲ ਦਾ ਕੰਮ ਨਹੀਂ ਭੋਰਾ ਵੀ ਕਰਦਾ, ਧਿਆਨ ਸਾਰਾ ਫੋਨ 'ਚ ਹੀ ਆ, ਕੰਮ ਕੋਈ ਕਰਦਾ ਨਹੀਂ। ਮੂਹਰੇ ਬੰਦੇ ਖੜ੍ਹੇ ਆ ਪੰਜਾਹ ਇਹਦੇ। ਤੇ ਜਾਨੂੰ ਆ ਗਿਆ ਮਿੱਤਰ ਆਪਣੇ, ਮੈਂ ਕਿਹਾ ਚਲੋ ਕਾਕਾ ਮਾੜੇ ਬੈਂਕ ਜਾਈਏ। ਫਿਰ ਆਪਾਂ ਚੱਲ ਗਏ ਪੰਜਾਬ ਐਂਡ ਸਿੰਧ ਬੈਂਕ, ਉੱਥੋਂ ਮੈਂ ਕਿਹਾ ਚੱਲ ਹੁਣ ਦੋ ਪੱਗਾਂ ਵੀ ਲੈ ਜਾਂਦੇ ਹਾਂ। ਫਿਰ ਦੋ ਲਈਆਂ ਇਕਬਾਲ ਭਾਈ ਦੀ ਪੱਗਾਂ, ਇੱਕ ਕਾਲੀ ਤੇ ਇੱਕ ਲਈ ਆ ਹੁਣ ਪਤਾ ਨਹੀਂ ਕਿਹੜੀ ਆ ਉਹ। ਚਲੋ ਜੀ, ਤੇਰਾਂ ਸੌ ਰੁਪਈਆ ਬਾਈ ਨੂੰ ਦਿੱਤਾ ਤੇ ਪੱਗ ਲੈ ਲਈ ਆਪਾਂ। ਮੈਂ ਕਿਹਾ ਬਾਈ ਜੀ, ਫੇਰ ਆ ਗਏ ਆਪਾਂ ਦਫ਼ਤਰ ਤੇ ਰੋਟੀ ਖਾਣ ਲੱਗ ਪਏ ਸਾਰੇ ਜਾਣੇ। ਮੈਂ ਕਿਹਾ ਚੱਲ ਰੋਟੀ ਖਾ ਲਈਏ। ਆਹ ਤਿੰਨ ਜੰਗਲੀ ਕੁੱਤੇ ਅਸੀਂ ਲਿਆਂਦੇ ਆ ਚੜਾ ਕੇ, ਇਹ ਬੰਦੇ ਜੰਗਲੀ ਆ ਜੀ। ਦੇਖੋ, ਰੋਟੀ ਨੂੰ ਪਾੜ ਪਾੜ ਕੇ ਖਾ ਲਿਆ ਤੇ ਆਪਾਂ ਫਿਰ ਸ਼ਾਮ ਨੂੰ ਜਾਣਾ ਸੀ ਘਰੇ, ਤੇ ਆਪਾਂ ਲਾ ਤਾ ਫਿਰ ਲੋਕ। ਤੇ ਆਪਾਂ ਚੱਲ ਗਏ ਜੀ ਸਬਜ਼ੀ ਵਾਲੇ ਕੋਲ, ਨਾਖਾਂ ਹੀ ਲੈਣੀਆਂ ਸੀ। ਮੈਂ ਕਿਹਾ ਦੇ ਦੇ ਨਾਖਾਂ ਭਰਾਵਾ। ਕਹਿੰਦਾ ਸਾਡੀ ਵੀਡੀਓ ਕੱਲ੍ਹ ਹੀ ਬਣਾਉਂਦਾ। ਮੈਂ ਕਿਹਾ ਵੀਡੀਓ ਤੁਹਾਡੀ ਦੇਣੀ ਥਾਣੇ, ਤਾਂ ਬਣਾਈ ਦੀ ਵੀਡੀਓ ਤੁਹਾਡੀ। ਲਓ ਜੀ, ਆਪਾਂ ਪਹੁੰਚ ਗਏ ਅਮਨ ਭਾਈ ਘਰੇ, ਚਾਚੇ ਦੇ ਉਹਨਾਂ ਦੇ ਘਰ। ਤੇ ਲਓ ਕੁੱਤਾ ਰੱਖ ਦੇਖ ਲਓ, ਇਹ ਸਾਡੇ ਤੋਂ ਡਰੀ ਜਾਂਦਾ। ਲੈ ਇਹਨੇ ਸਵਾਹ ਚੋਰ ਫੜਨੇ। ਇੱਧਰ ਮੈਡਮ ਉਹਨਾਂ ਦੇ ਨਜ਼ਾਰੇ ਆ, ਆਉਂਦਿਆਂ ਨੂੰ ਏਸੀ ਛੱਡਿਆ ਲਾਣਾ ਲੰਮੀ ਪਈ, ਕੰਮ ਦਾ ਹੈ ਨਹੀਂ ਭੋਰਾ ਫਿਕਰ ਇਹਨੂੰ। ਲਓ ਜੀ, ਜਾਨੂੰ ਡੈਡੀ ਦਾ ਫੋਨ ਆਇਆ, ਕਹਿੰਦਾ ਕਾਕਾ ਬੰਦੇ ਬਣ ਕੇ ਨਾ ਪੱਠੇ ਚੱਕ ਕੇ ਲੈ ਜਾ। ਮੈਂ ਕਿਹਾ ਡੈਡੀ ਹੁਣੇ ਆ ਗਏ ਯਾਰ, ਤੂੰ ਟੈਨਸ਼ਨ ਕਰ ਲੈਂਦਾ। ਪਰ ਆਹ ਕੰਮ ਜਿਹੜਾ ਸਾਡੇ ਏਰੀਏ ਦੇ ਵਿੱਚ ਇੰਨੀ ਠੰਡੀ ਹਵਾ ਆਉਂਦੀ ਆ, ਇਹ ਹੈਗਾ ਪਿੰਡ ਬਾਹਲਾ। ਇਹ ਉੱਨੀ ਸੌ ਸੰਤਾਲੀ ਦੇ ਵਿੱਚ ਪਿੰਡ ਇਹ ਉੱਜੜ ਗਿਆ ਸੀਗਾ। ਇੱਥੇ ਪਹਿਲਾਂ ਘਰ ਹੁੰਦੇ ਸੀਗੇ, ਹੁਣ ਤਾਂ ਹੈ ਨਹੀਂ ਕਿ ਮਤਲਬ ਹੁਣ ਤਾਂ ਇਹ ਇਹਨੂੰ ਬਾਹਲੇ ਦੇ ਨਾਂ ਨਾਲ ਜਾਣਿਆ ਜਾਂਦਾ ਉੱਦਾਂ। ਇਹ ਪਿੰਡ ਵਾ ਜੀ ਬਾਹਲਾ, ਅਤੇ ਇਹ ਪਿੰਡ ਉੱਜੜ ਕੇ ਪਾਕਿਸਤਾਨ ਚਲ ਗਿਆ ਸੀਗਾ। ਇੱਥੇ ਹੁਣ ਮੁਸਲਮਾਨਾਂ ਦਾ ਪਿੰਡ ਹੁੰਦਾ ਸੀ ਇਹ। ਅਤੇ ਚਿੱਕਾ ਸਾਡਾ ਨਾਲ ਹੀ ਪਿੰਡ ਵਾ ਫਿਰ ਆਪਣਾ। ਅਤੇ ਆਪਾਂ ਪਹੁੰਚ ਗਏ ਖੇਤਾਂ 'ਚ, ਪੱਠਿਆਂ ਦੀ ਭਰੀ ਪੈ ਗਈ ਚੱਕਣੀ। ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। ਉਸ ਤੋਂ ਬਾਅਦ ਘਰੇ ਹੋ ਗਈ ਸੀ ਥੋੜ੍ਹੀ।